Bobby Deol, real name Vijay Singh Deol. Bobby ਦਾ ਬਰਥ 1969 ਵਿੱਚ ਮੁੰਬਈ ਵਿਖੇ ਹੋਇਆ। ਇਹਨਾਂ ਕਮਰਸ ਵਿੱਚ ਗ੍ਰੈਜੂਏਸ਼ਨ ਕੀਤੀ ਹੋਈ ਹੈ। ਡੈਬਿਊ ਰਿਹਾ 1977 ਦੀ ਫਿਲਮ ਧਰਮਵੀਰ ਵਿੱਚ, ਜਿਹਦੇ ਵਿੱਚ ਚਾਈਲਡ ਆਰਟਿਸਟ ਦਾ ਰੋਲ ਸੀ, ਤੇ ਲੀਡ ਰੋਲ ਵਜੋਂ ਆਏ ਬਰਸਾਤ ਫਿਲਮ ਵਿੱਚ, ਜੋ 1995 ਵਿੱਚ ਰਿਲੀਜ਼ ਹੋਈ। ਬੌਬੀ ਦੇ ਰੀਅਲ ਮਦਰ ਦਾ ਨਾਮ ਪ੍ਰਕਾਸ਼ ਕੌਰ ਹੈ, ਜੋ ਧਰਮਿੰਦਰ ਦੀ ਪਹਿਲੀ ਵਾਈਫ ਸੀ। ਫਿਲਮ ਇੰਡਸਟਰੀ ਵਿੱਚ ਐਂਟਰੀ ਤੋਂ ਪਹਿਲਾਂ ਬੌਬੀ ਨੇ ਡੀਜੇ ਦਾ ਕੰਮ ਵੀ ਕੀਤਾ। ਇਹਨਾਂ ਦੀ ਡੈਬਿਊ ਫਿਲਮ ਬਰਸਾਤ ਕਾਫੀ ਹਿੱਟ ਰਹੀ ਤੇ ਬੈਸਟ ਮੇਲ ਡੈਬਿਊ ਅਵਾਰਡ ਵੀ ਮਿਲਿਆ, ਪਰ ਲੋਕਾਂ ਦੇ ਦਿਲਾਂ ਵਿੱਚ ਜਗ੍ਹਾ ਬਣਾਈ 1998 ਦੀ ਫਿਲਮ ਸੋਲਜਰ ਵਿੱਚ ਕਿਰਦਾਰ ਨਿਭਾਉਣ ਤੋਂ ਬਾਅਦ। ਪਹਿਲਾ ਨੈਗੇਟਿਵ ਰੋਲ ਨਿਭਾਇਆ ਸ਼ਾਕਾ ਲਾਕਾ ਬੂਮ ਬੂਮ ਫਿਲਮ ਵਿੱਚ। ਯਮਲਾ ਪਗਲਾ ਦੀਵਾਨਾ 2 ਤੋਂ ਬਾਅਦ ਬੌਬੀ ਨੇ ਫਿਲਮ ਇੰਡਸਟਰੀ ਤੋਂ 4 ਸਾਲ ਦੀ ਬ੍ਰੇਕ ਲਈ ਤੇ ਕਮਬੈਕ ਪੋਸਟਰ ਬॉयਜ਼ ਫਿਲਮ ਨਾਲ ਕੀਤਾ, ਜੋ 2017 ਵਿੱਚ ਰਿਲੀਜ਼ ਹੋਈ। 2023 ਵਿੱਚ ਕਾਫੀ ਵਿਦ ਕਰਨ ਦੀ ਇੰਟਰਵਿਊ ਵਿੱਚ ਬੌਬੀ ਨੇ ਮੰਨਿਆ ਕਿ ਇੱਕ ਟਾਈਮ ਉਹਨਾਂ ਨੂੰ ਕੋਈ ਫਿਲਮ ਆਫਰ ਨਹੀਂ ਸੀ ਹੋ ਰਹੀ ਤੇ ਇਸ ਰਿਜੈਕਸ਼ਨ ਦੇ ਚੱਲਦਿਆਂ ਨੈਗੇਟਿਵਿਟੀ ਨਾਲ ਭਰ ਚੁੱਕੇ ਸਨ। ਪਰ ਇੱਕ ਦਿਨ ਇਹਨਾਂ ਦੇ ਪੁੱਤਰ ਦੇ ਸਵਾਲ ਕਰਨ ਤੇ ਇਹਨਾਂ ਦਾ ਮਾਈਂਡਸੈਟ ਚੇਂਜ ਹੋਇਆ ਤੇ ਇਹਨਾਂ ਲੋਕਾਂ ਕੋਲ ਕੰਮ ਕਰਨ ਦੀ ਇੱਛਾ ਨੂੰ ਲੈ ਕੇ ਪਹੁੰਚ ਕੀਤੀ, ਜੋ ਕਿ ਟਰਨਿੰਗ ਪੁਆਇੰਟ ਸਾਬਿਤ ਹੋਇਆ। ਇਦਾਂ ਦੀਆਂ ਹੋਰ ਇੰਟਰਸਟਿੰਗ ਵੀਡੀਓਜ਼ ਲਈ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰੋ।